ਪੰਜਾਬ ਦੇ ਵਿੱਚ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਲਗਾਤਾਰ ਵਿਰੋਧ ਹੋ ਰਿਹਾ ਹੈ ਤੇ ਦੂਜੇ ਪਾਸੇ ਉੱਥੇ ਹੀ ਕਈ ਮੰਤਰੀਆਂ ਨੂੰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਹੜੇ ਕਿ ਚੈਲੰਜ ਲੱਖਾ ਸਿਧਾਣਾ ਦੇ ਵੱਲੋਂ ਕੀਤਾ ਗਿਆ ਹੈ। ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਤਾਂ ਪੰਜਾਬ ਸਰਕਾਰ ਨੇ ਸਾਰੀਆਂ ਹੱਦਾਂ ਟੱਪ ਦਿੱਤੀਆਂ ਨੇ ਤੇ ਉੱਥੇ ਹੀ ਜਿਹੜਾ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਈ ਕਲੋਨੀਆਂ ਦੇ ਉੱਤੇ ਗੈਰ ਕਾਨੂੰਨੀ ਜਿਹੜਾ ਕਿ ਕਬਜ਼ਾ ਕੀਤਾ ਗਿਆ ਤੇ ਜਿਸ ਤੋਂ ਬਾਅਦ ਉੱਥੇ ਹੀ ਕਈ ਸਵਾਲ ਜਿਹੜੇ ਕਿ ਪੰਜਾਬ ਸਰਕਾਰ ਦੇ ਉੱਤੇ ਖੜੇ ਕਰ ਦਿੱਤੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਗੈਰ ਕਾਨੂੰਨੀ ਕਲੋਨੀਆਂ ਜਿਹੜੀਆਂ ਉਹਨਾਂ ਦੇ ਉੱਤੇ ਹੁਣ ਤੱਕ ਮਾਨ ਸਰਕਾਰ ਨੇ ਕਾਰਵਾਈ ਕਿਉਂ ਨਹੀਂ ਕੀਤੀ ਤੇ ਕਈ ਸਵਾਲ ਆ ਜਿਹੜੇ ਕਿ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਕੀਤੇ ਜਾ ਰਹੇ ਨੇ। ਦੂਜੇ ਪਾਸੇ ਉਹਨਾਂ ਨੇ ਕਈ ਮੰਤਰੀਆਂ ਨੂੰ ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਖੁੱਲਾ ਚੈਲੰਜ ਤੱਕ ਕਰ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਜਿਹੜਾ ਕਿ ਸਰਕਾਰ ਫਿਰ ਤੋਂ ਪੰਜਾਬੀਆਂ ਨੂੰ ਗੁੰਮਰਾਹ ਕਰ ਰਹੀ ਹੈ ਤੇ ਉੱਥੇ ਹੀ ਕਿਤੇ ਨਾ ਕਿਤੇ ਕਿਸਾਨ ਜਥੇਬੰਦੀਆਂ ਦੇ ਨਾਲ ਧੱਕੇਸ਼ਾਹੀ ਹੈ ਜਿਹੜੀ ਕਿ ਆਮ ਆਦਮੀ ਪਾਰਟੀ ਨੇ ਸ਼ੁਰੂ ਕਰ ਦਿੱਤੀ ਹੈ। ਪਲਟਵਾਰ ਹੋ ਰਿਹਾ ਹੈ। ਹੋਰ ਕੀ ਕੁਝ ਕਹਿਣਾ ਲੱਖਾ ਸਿਧਾਣਾ ਦਾ, ਆਓ ਤੁਹਾਨੂੰ ਸੁਣਾਉਂਦੇ।
ਤਾਂ ਸਾਢੇ ਤਿੰਨ ਸਾਲ ਹੋ ਗਏ ਜਨਾਬ ਤੁਹਾਨੂੰ ਮੁੱਖ ਮੰਤਰੀ ਬਣਿਆ ਨੂੰ, ਤੇ ਆਪਾਂ ਭਾਈ ਪਰਚਾ ਕਿਉਂ ਨਹੀਂ ਦਿੱਤਾ ਕਿਸੇ ਤੇ? ਮੈਨੂੰ ਸਿੰਗਲ ਐਫ ਆਈ ਆਰ ਕਿਸੇ ਬਿਲਡਰ ਤੇ ਦਿਖਾ ਦੇ ਵੀ ਕਿਸੇ ਬਿਲਡਰ ਤੇ ਜਿਨ੍ਹਾਂ ਨੇ ਕਲੋਨੀਆਂ ਕੱਟੀਆਂ ਉਹਨਾਂ ਤੇ ਇੱਕ ਵੀ ਮੁਕੱਦਮਾ ਤੂੰ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕਿਸੇ ਸ਼ਹਿਰ 'ਚ ਦਿੱਤਾ ਹੋਵੇ। ਇਹਦਾ ਮਤਲਬ ਤੂੰ ਨਾਲ ਰਲਿਆ ਹੋਇਆ, ਤੁਹਾਨੂੰ ਮੋਟਾ ਪੈਸਾ ਆ ਗਿਆ ਉਧਰੋਂ। ਤੂੰ ਖੁਦ ਆਪਣੀ ਜ਼ਬਾਨ ਨਾਲ ਕਹਿ ਰਿਹਾ ਵੀ ਇਹ ਕਲੋਨੀਆਂ ਗੈਰ ਕਾਨੂੰਨੀ ਹੈ। ਅਸੀਂ ਹੁਣ ਲੋਕਾਂ ਨੂੰ ਫਾਇਦਾ ਦੇਣਾ ਹੈ, ਕਿਸਾਨਾਂ ਨੂੰ ਫਾਇਦਾ ਦੇਣਾ ਹੈ, ਜਿਨ੍ਹਾਂ ਦੀ ਅਸੀਂ ਜ਼ਮੀਨ ਜਿਹੜੀ ਲੈਂਡ ਪੂਲਿੰਗ ਨੀਤੀ ਦੇ ਤਹਿਤ ਅਕਵਾਇਰ ਕਰਨੀ ਹੈ। ਪਹਿਲਾਂ ਤੀਹ ਹਜ਼ਾਰ ਰੁਪਈਆ ਇਹਨਾਂ ਨੇ ਕਿਹਾ, ਤੀਹ ਹਜ਼ਾਰ ਰੁਪਈਆ ਰੁਜ਼ਗਾਰ ਭੱਤਾ ਅਸੀਂ ਦਿਆ ਕਰਾਂਗੇ ਇੱਕ ਕਿੱਲੇ ਦਾ ਇੱਕ ਸਾਲ ਦਾ। ਫਿਰ ਤੀਹ ਤੋਂ ਆ ਗਏ ਪੰਜਾਹ ਹਜ਼ਾਰ ਤੇ, ਪੰਜਾਹ ਤੋਂ ਸੱਤਰ ਤੇ ਆ ਗਏ। ਲੱਖ ਰੁਪਈਆ ਅਸੀਂ ਇੱਕ ਸਾਲ ਦਾ ਇੱਕ ਏਕੜ ਦਾ ਠੇਕਾ ਦਿਆ ਕਰਾਂਗੇ ਜਿਨ੍ਹਾਂ ਦੀ ਜ਼ਮੀਨ ਅਸੀਂ ਲੈਂਡ ਪੂਲਿੰਗ ਨੀਤੀ ਤਹਿਤ ਲੈਣੀ। ਦੂਜੀ ਗੱਲ ਦੂਜੀ ਗੱਲ ਇਹ ਤੁਸੀਂ ਹਿਸਾਬ ਲਾ ਲਓ ਵੀ ਪੈਂਹਠ ਹਜ਼ਾਰ ਏਕੜ ਜ਼ਮੀਨ ਇਹ ਦੱਬ ਰਹੇ ਆ। ਜੇ ਲੱਖ ਰੁਪਈਆ ਦੇਣਗੇ ਇੱਕ ਸਾਲ ਦਾ ਇੱਕ ਕਿੱਲੇ ਦਾ, ਛੇ ਸੌ ਗਜ ਤੇ ਆ ਗਿਆ ਦੋ ਸੌ ਗਜ ਤੋਂ, ਉਧਰੋਂ ਤੀਹ ਹਜ਼ਾਰ ਤੋਂ ਲੱਖ ਰੁਪਏ ਤੇ ਆ ਗਿਆ। ਉਧਰੋਂ ਆਪਣੇ ਬੰਦੇ ਖੜੇ ਕਰ ਲਏ, ਆਪਣੇ ਮੀਡੀਆ ਰਾਹੀਂ ਪ੍ਰਚਾਰ ਕਰਾਉਣ ਲੱਗ ਗਿਆ। ਉਧਰ ਪਰਸੋਂ ਇਹਨਾਂ ਨੇ ਪੈਂਤੀ ਸੈਕਟਰ ਦੇ ਵਿੱਚ ਆਪਣੇ ਬੰਦੇ ਬੁਲਾ ਕੇ ਚੰਡੀਗੜ੍ਹ ਮਿਊਨਿਸਪਲ ਭਵਨ ਦੇ ਵਿੱਚ ਉਹਨਾਂ ਨਾਲ ਮੀਟਿੰਗ ਕੀਤੀ ਆ, ਉਹਨਾਂ ਨੂੰ ਡਿਊਟੀਆਂ ਲਾਈਆਂ ਵੀ ਤੁਸੀਂ ਪ੍ਰਚਾਰ ਕਰੋ ਵੀ ਇਹ ਨੀਤੀ ਬਹੁਤ ਵਧੀਆ, ਪਿੰਡਾਂ 'ਚ ਗੱਲ ਫੈਲਾਓ ਜਾ ਕੇ। ਉਧਰੋਂ ਜਿਹੜੇ ਯੂਟਿਊਬਰ ਨੇ ਉਹ ਇੱਕ ਯੂਟਿਊਬਰ ਨੂੰ ਦੋ ਲੱਖ ਰੁਪਈਆ ਇਹ ਇੱਕ ਰੀਲ ਬਣਾਉਣ ਦਾ ਦੇਣ ਲੱਗ ਗਏ ਵੀ ਇੱਕ ਰੀਲ ਬਣਾਓਗੇ ਦੋ ਲੱਖ ਰੁਪਈਆ ਤੁਹਾਨੂੰ ਅਸੀਂ ਦੇਵਾਂਗੇ ਇੱਕ ਰੀਲ ਦਾ।
ਅਸੀਂ ਬਣਾ ਕੇ ਦੇਵਾਂਗੇ, ਤੁਸੀਂ ਆਪਣੇ ਪੇਜਾਂ ਤੇ ਪਾਉਣੀ ਹੈ, ਪ੍ਰਚਾਰ ਕਰਨਾ ਵੀ ਨੀਤੀ ਬਹੁਤ ਵਧੀਆ। ਹੈਰਾਨੀਜਨਕ ਗੱਲ ਆ। ਅਗਲੀ ਗੱਲ ਇਸ ਤੌਜ ਵਾਲੇ ਮਹਾਰਾਜ ਕਹਿ ਰਹੇ ਆ ਜੀ ਕਿ ਦੇਖੋ ਜੀ, ਅਸੀਂ ਤਾਂ ਇਹ ਜਿਹੜਾ ਕੋਈ ਨਾ ਦੇਣਾ ਚਾਹੂਗਾ ਜ਼ਮੀਨ, ਉਹਦੀ ਮਰਜ਼ੀ ਹੈ, ਉਹ ਆਪਣੀ ਜ਼ਮੀਨ 'ਚ ਖੇਤੀ ਕਰ ਲੇ। ਦੇਖੋ ਜੀ ਕਿੰਨੀਆਂ ਕਲੋਨੀਆਂ ਪਈਆਂ ਨੇ, ਨਾਲ ਘਰ ਪਾਏ ਹੋਏ ਆ ਤੇ ਨਾਲ ਬੰਦੇ ਖੇਤੀ ਕਰਦੇ ਆ। ਆ ਅਸੀਂ ਟੀਚਰ ਕਲੋਨੀ ਕਿਉਂ ਬੈਠੇ ਆ, ਸੁਣ ਲਓ। ਆ ਘਰ ਦਿਖਾ ਦੇ ਬਾਈ। ਸੋ ਇਹ ਗੱਲ ਬਹੁਤ ਗੰਭੀਰ ਗੱਲਾਂ ਨੇ। ਆਪਾਂ ਲੁੱਚੀਆਂ ਰੀਲਾਂ, ਨੱਚਣ ਵਾਲੀਆਂ ਰੀਲਾਂ, ਨਸ਼ਾਰਾਂ ਦੀਆਂ ਰੀਲਾਂ, ਹੋਰ ਭੰਡਾਂ ਦੀਆਂ ਰੀਲਾਂ ਠਾ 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 ਸਾਂਝੀਆਂ ਕਰੀ ਜਾਂਦੇ ਆ। ਇਹ ਗੱਲ ਸਾਡੇ ਬੜੀ ਸਮਝਣ ਯੋਗ ਹੈ, ਧਿਆਨ ਨਾਲ ਸੁਣ ਕੇ ਮੇਰਾ ਵੀਰ ਇਹਨੂੰ ਵੱਧ ਤੋਂ ਵੱਧ ਸਾਂਝਾ ਕਰਦੇ ਜਾਓ। ਇੱਕ ਮਿੰਟ, ਤਾਂ ਕਿ ਸਾਨੂੰ ਜਿਹੜਾ ਗੱਲ ਦਾ ਪਤਾ ਲੱਗ ਸਕੇ। ਟੀਚਰ ਕਲੋਨੀ ਉੱਨੀ ਸੌ ਅਠੱਤਰ, ਬਠਿੰਡੇ ਦੀ ਜਮਾ ਜੜ ਦੇ ਵਿੱਚ ਉੱਨੀ ਸੌ ਅਠੱਤਰ ਦੀ ਕੱਟੀ ਹੋਈ ਕਲੋਨੀ ਆ, ਅੱਜ ਤੋਂ ਸੰਤਾਲੀ ਸਾਲ ਪਹਿਲਾਂ ਡਿਵੈਲਪ ਨਹੀਂ ਹੋਈ। ਜਿਹੜਾ ਇਹ ਕਹਿੰਦਾ ਨਾ ਕਿ ਮੈਂ ਪੰਜ ਸਾਲ 'ਚ ਡਿਵੈਲਪ ਕਰ ਦੂੰਗਾ, ਮੈਂ ਤਿੰਨ ਸਾਲ 'ਚ ਡਿਵੈਲਪ ਕਰ ਦੂੰਗਾ, ਵਿਕਾਸ ਕਰ ਦੂੰਗਾ, ਲੋਕਾਂ ਦਾ ਹਜ਼ਾਰ ਗਜ, ਲੋਕਾਂ ਦਾ ਬਾਰਾਂ ਸੌ ਗਜ, ਸੋਲਾਂ ਸੌ ਗਜ, ਚਾਰ ਕਰੋੜ ਦਾ ਵਿਕੂਗਾ, ਪੰਜ ਕਰੋੜ ਦਾ, ਦਸ ਕਰੋੜ ਦਾ ਵਿਕੂਗਾ। ਆਹ ਜੰਡ ਖੜਾ, ਆਹ ਜੰਡ ਦਿਖਾ ਦਿਓ। ਜੰਡ ਖੇਤਾਂ 'ਚ ਵੀ ਨਹੀਂ ਹੈਗੇ ਤੇ ਕਲੋਨੀ 'ਚ ਖੜੇ ਆ। ਚਾਰ ਸੌ ਪਲਾਟ ਆ ਟੀਚਰ ਕਲੋਨੀ 'ਚ ਉੱਨੀ ਸੌ ਅਠੱਤਰ ਦੀ ਕੱਟੀ ਹੋਈ ਹੈ, ਇੱਕ ਸੌ ਪੱਚੀ ਘਰ ਪਏ ਨੇ, ਦੋ ਸੌ ਪਝੱਤਰ ਪਲਾਟ ਖਾਲੀ ਪਏ ਆ ਟੀਚਰ ਕਲੋਨੀ ਦੇ ਵਿੱਚ। ਬਠਿੰਡੇ ਦੀ ਜਮਾਂ ਜੜ ਦੀ ਗੱਲ ਕਰਦਾ ਮੈਂ। ਲੁਧਿਆਣਾ ਦੇਖ ਲਓ, ਮੋਹਾਲੀ, ਖਰੜ, ਜੀਰਕਪੁਰ, ਜਿੱਥੇ ਮਰਜ਼ੀ ਚਲੇ ਜਾਓ, ਮਸਾਂ ਮਸਾਂ ਵੀਹ ਪਰਸੈਂਟ ਕਲੋਨੀਆਂ ਡਿਵੈਲਪ ਹੋਈਆਂ ਨੇ, ਅੱਸੀ ਪਰਸੈਂਟ ਕਲੋਨੀਆਂ 'ਚ ਪਲਾਟ ਖਾਲੀ ਪਏ ਆ। ਇਹਨਾਂ ਦੇ ਪੈਸਾ ਕੌਣ ਇਨਵੈਸਟ ਕਰ ਰਿਹਾ? ਜਿੰਨਾ ਬੰਦਿਆਂ ਕੋਲੇ ਦੋ ਨੰਬਰ ਦੇ ਪੈਸੇ ਆ, ਉਹ ਆਪਣਾ ਪੈਸਾ ਇੱਕ ਨੰਬਰ 'ਚ ਕਰਨ ਲਈ ਪਲਾਟ ਖਰੀਦ ਖਰੀਦ ਕੇ ਰੱਖੀ ਜਾਂਦੇ। ਕਿਵੇਂ ਵਿਕਾਸ ਹੋਊਗਾ ਦੱਸੋ ਜੀ, ਕਿਵੇਂ ਕਰਨਗੇ ਵਿਕਾਸ ਇਹ? ਸੋ ਗੁੰਮਰਾਹ ਗੁੰਮਰਾਹ ਇਸ ਤਰੀਕੇ ਨਾਲ ਕਰ ਰਿਹਾ ਇਹ।